ਬਹੁਤ ਖੁਸ਼ੀ ਹੋਈ ਜੀ ਮੈਂ ਪਹਿਲੇ ਵੀ ਦੱਸਿਆ ਹੈ ਕਿ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਜਿਹੜਾ ਪਹਿਲੇ ਐਮ.ਐਲ.ਏ ਬਣ ਵੀ ਬੜੀ ਖੁਸ਼ੀ ਹੋਈ ਸੀ ਉਹਦੇ ਬਾਅਦ ਮੰਤਰੀ ਬਣਦੀ ਤੇ ਗਿਧੇ ਖੁਸ਼ੀ ਜ਼ਿਆਦਾ ਹੋ ਗਈ ਆ ਕਿ ਤਾਂ ਕਿ ਇਹ ਕੰਮ ਜਿਹੜੇ ਜਿਸ ਕੰਮ ਵਾਸਤੇ ਐਮ.ਐਲ.ਏ ਬਣੇ ਤਾਂ ਕਿ ਲੋਕਾਂ ਦੀ ਸੇਵਾ ਕੀਤੀ ਜਾਏ ਲੋਕਾਂ ਦਾ ਕੰਮ ਕੀਤਾ ਜਾਣਾ ਜੇ ਮੰਤਰੀ ਬਣਦੇ ਨਾਲ ਹੋਰ ਕੰਮ ਜਿਹੜਾ ਆਸਾਨ ਹੋ ਗਿਆ ਦੇ ਮੰਤਰੀ ਜਿਹੜਾ ਉਹ ਕੰਮ ਜਿਹੜਾ ਜਿਆਦਾ ਕਰਾ ਸਕਦਾ ਪਾਬਲਨ ਜਦੋਂ ਜੀ ਪਤਾ ਜੀ ਇੱਕ ਬਾਪ ਦਾ ਸੁਪਨਾ ਸੀਗਾ ਕਿ ਉਸ ਦਾ ਬੇਟਾ ਵੀ ਮੰਤਰੀ ਪੱਤੇ ਬੈਠੇ ਐ ਐਮ ਐਲ ਏ ਬਣੇ ਐ ਐਮ ਐਲ ਏ ਤੋਂ ਬਣ ਕੇ ਉਹਨਾਂ ਨੇ ਵਖਾਤਾ ਸੀ ਬਹੁਤ ਖੁਸ਼ੀ ਤੁਹਾਨੂੰ ਉਦੋਂ ਬਹੁਤ ਹੋਈ ਸੀਗੀ ਹੁਣ ਜਦੋਂ ਅੱਜ ਵਜਾਰਤ ਹਾਸਲ ਹੋਣ ਜਾ ਰਹੀ ਆ ਇਸ ਨੂੰ ਕਿਸਾ ਦੇਖਦੇ ਹੋ ਦੇਖੋ ਇਹ ਬਹੁਤ ਜ਼ਿਆਦਾ ਖੁਸ਼ੀ ਆ ਕਿ ਅੱਜ ਦੀ ਬੜੀ ਖੁਸ਼ੀ ਹੋ ਗਈ ਆ ਜਦ ਮੈਂ ਸੁਣਿਆ ਕਿ ਮੰਤਰੀ ਜੀ ਆਪਣੇ ਮਿੰਦਰਜੀ ਮੰਤਰੀ ਬਣਦੇ ਨੇ ਤਾਂ ਮੈਂ ਮਾਨ ਸਾਹਿਬ ਦਾ ਵੀ ਤਰਮਾਦ ਕਰਨਾ ਵਾ ਕਿ ਜਿਨ੍ਹਾਂ ਨੇ ਜੋ ਵਾਦਾ ਕੀਤਾ ਉਹ ਉਸ ਨੂੰ ਲੰਬਾਇਆ ਪੂਰਾ ਕੀਤਾ ਨਿੱਜੀ ਪਾਰਟੀਆਂ ਜਿਹੜੀਆਂ ਨੇ ਇਸ ਦਿਨੀਆਂ ਕਹਿ ਛੱਡਦੀਆਂ ਨੇ ਬਾਅਦ ਵਿੱਚ ਇਸ ਤਰ੍ਹਾਂ ਲੰਬਜ਼ਾਰੰਦਾ ਕੰਮ ਲੇਕਿਨ ਉਹਨਾਂ ਨੇ ਕੋਈ ਸਿਆਸੀ ਬਾਲਤੀ ਨਹੀਂ ਕੀਤੀ ਉਹਨਾਂ ਨੇ ਜੋ ਗੱਲ ਕਹੀ ਆ ਅੱਜ 70% ਜਿਹੜੇ ਅਨ ਬੇਪਰਸੈਂਟ ਕੰਮ ਜਿਹੜੇ ਨੇ ਮਾਨ ਸਾਹਿਬ ਉਹ ਆਪਣੇ ਪੰਜਾਬ ਦੇ ਵਿੱਚ ਕਰਾਰੇ ਨੇ ਜਿਹੜੇ ਉਹਨਾਂ ਵਾਲੇ ਕਿਤੇ ਥਾਣ ਉਹਦੇ ਨਾਲ ਇਹ ਕੰਮ ਜਿਹੜਾ ਹੈ ਉਹਨਾਂ ਨੇ ਇਲੈਕਸ਼ਨ ਦੇ ਵਾਦਾ ਕੀਤਾ ਸੀ ਉਹ ਵੀ ਪੂਰਾ ਕੀਤਾ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿਉਂਕਿ ਮੈਂ ਵੀ ਇੱਕ ਪੁਰਾਣਾ ਬੰਦਾ ਹੁੰਦਿਆਂ ਹੋਇਆ ਜਿਹੜਾ ਠੀਕ ਕੰਮ ਹੈ ਉਸ ਨੂੰ ਮੈਂ ਠੀਕ ਹੈ ਕਿ ਤੇ ਬੜਾ ਖੁਸ਼ ਹੋਵਾਂਗਾ ਅੱਛਾ ਪਰਸੋਂ ਨੂੰ ਮੰਤਰੀ ਸਾਹਿਬ ਨੇ ਆਣਾ ਹੈਗਾ ਕਿਵੇਂ ਉਹਨਾਂ ਦਾ ਸਵਾਗਤ ਕੀਤਾ ਜਾਣਾ ਇੱਕ ਬਾਪ ਵੱਲੋਂ ਕੀਤਾ ਜਾਣਾ ਜਾਂ ਇੱਕ ਸ਼ਹਿਰ ਦੇ ਵਸਨੀਕ ਵੱਜੋਂ ਕਰੋਗੇ ਦੇਖੋ ਕਿ ਸ਼ਹਿਰ ਦੇ ਵਸਨੀਕ ਜਿਹੜੇ ਨੇ ਉਹਨਾਂ ਨੂੰ ਵੀ ਬੜੀ ਇਸ ਗੱਲ ਦੀ ਖੁਸ਼ੀ ਹੋਊਗੀ ਇਲਾਕੇ ਦੇ ਵਸਨੀਕਾਂ ਨੂੰ ਵੀ ਬੜੀ ਖੁਸ਼ੀ ਹੋਊਗੀ ਤਾਂ ਜਿੱਥੇ ਮੇਰੀ ਗੱਲ ਹੈ ਮੈਨੂੰ ਤਾਂ ਖੁਸ਼ੀ ਹੈ ਹੀ ਆ ਤੇ ਉਹ ਜਿੱਥੇ ਵੀ ਜਾਂਦਾ ਹੈ ਜੋ ਵੀ ਕਰਦਾ ਉਹ ਮੇਰੇ ਕੋਲ ਸ਼ਿਰਵਾਰ ਲੈ ਕੇ ਜਾਂਦਾ ਦੋਰਾ ਪੂਰਾ ਹੁੰਦਾ ਮੇਰਾ ਕੋ ਜਾਂ ਲਵ ਚਾਰ ਨਹੀਂ ਸੀ ਚੰਡੀਗੜ੍ਹੇ ਲੇਕਿਨ ਕੱਲ ਟੈਲੀਫੋਨ ਆਇਆ ਕਿ ਤੁਸੀਂ ਜ਼ਰੂਰ ਆਣਾ ਉੱਥੇ ਕਿਉਂਕਿ ਲੋਕੀ ਜਿਹੜੇ ਨੇ ਤੁਹਾਨੂੰ ਯਾਦ ਕਰਦੇ ਨੇ ਔਰ ਲੋਕੀ ਹਰ ਗੱਲ ਤੇ ਕਹਿੰਦੇ ਨੇ ਕਿ ਸਾਰਾ ਜੋ ਕੁਝ ਤੁਹਾਨੂੰ ਮਿਲਿਆ ਨਾ ਉਹਨਾਂ ਦੀ ਬਜਾਏ ਲ ਮਿਲਿਆ ਵੇ ਤੋ ਮੈਂ ਜ਼ਰੂਰ ਜਾਣਾ ਜੀ ਅੱਜ ਜਾਊਗਾ ਜੀ ਸੋ ਅਸ਼ੀਰਵਾਦ ਵੀ ਦਵਾਂਗਾ ਆਉਣਗੇ ਫਿਰ ਵੀ ਅਸ਼ੀਰਵਾਦ ਦਵਾਂਗਾ ਅੱਛਾ ਤੁਹਾਨੂੰ ਸੀ ਜਾਣਾ ਹੈਗਾ ਉਸ ਸਵਾਗਤ ਦੇ ਵਿੱਚ ਹਿੱਸਾ ਲੈਣ ਜਾਓਗੇ ਜਦੋਂ ਉਹਨਾਂ ਨੂੰ ਸੋਹਣ ਚੱਕਣਗੇ ਜੀ ਤੇ ਤੁਸੀਂ ਉਹਨਾਂ ਨੂੰ ਆਪਣੇ ਹੱਥੀਂ ਕੁਰਸੀ ਤੇ ਬਿਠਾਓਗੇ ਜਿਹੜਾ ਉਹਨਾਂ ਦਾ ਦਫਤਰ ਹੋਏਗਾ ਜਿਹੜੀ ਕੋ ਜੋ ਸਰਕਾਰ ਦਾ ਪ੍ਰਬੰਧ ਹੋਏਗਾ ਜੋ ਸਰਕਾਰ ਦਾ ਇੰਤਜ਼ਾਮ ਹੋਏਗਾ ਉਹਦੇ ਮੁਤਾਬਕ ਉਹ ਲੋਕੀ ਕਰਨਗੇ ਮੈਂ ਜਾ ਕੇ ਬੈਠਾਂਗਾ ਬੈਠਾਂਗਾ ਬੈ ਕੇ ਦੇਖਾਂਗਾ اگر کوئی میرے زمین ملان کے کام تو میں کروں گا باقی سرکار ਦਾ ਕੰਮ ਸਰਕਾਰ ਕਰੂਗੀ ਜਿਤਨਾ ਉਹਦੀ ਜਿਸਰਾਉਣ ਦੀ پلاننگ ہے یا ਜੋ ਉਹ ਕਰਨਗੇ ਸਰ ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਹੈ ਮਾਨ ਸਾਹਿਬ ਨੇ ਆਪਣੇ ਹਰ ਵਾਅਦੇ ਪੂਰੇ ਕੀਤੇ ਨੇ ਕਿ ਆਪਣੇ ਹਰ ਵਾਅਦੇ ਦੇ ਖਰੇ ਵੀ ਉਤਰੇ ਨੇ ਤੇ ਅੱਜ ਆਪਾਂ ਸਾਰਾ ਪਰਿਵਾਰ ਦੇ ਗਿਲੰਦਰ ਵੈਸਟ ਬਹੁਤ ਖੁਸ਼ ਹੈਗਾ ਜੀ ਕਿਹੜੇ ਕੰਮ ਕਿਉਂਕਿ ਜਦੋਂ ਐਮਐਲਏ ਬਣੇ ਉਦੋਂ ਵੀ ਕੈਸੀ ਬਈ ਮੈਂ ਆਹ ਕੰਮ ਗਿਣਤੀ ਦੇ ਹੈਗੇ ਨੇ ਇਹ ਸਭ ਤੋਂ ਪਹਿਲਾਂ ਕਰੋਨੇ ਨੇ ਹੁਣ ਮੰਤਰੀ ਬਣਦੇ ਨੇ ਕਿਹੜੇ ਕੰਮ ਸਭ ਤੋਂ ਪਹਿਲਾਂ ਹੋਣਗੇ ਸਰ ਸਭ ਨਾਲ ਪਹਿਲੇ ਜਿਹੜਾ ਕੰਮ ਹੈਗਾ ਲੋਕਾਂ ਨੂੰ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਤੇ ਆਪਾਂ ਸੀਵਰੇਜ ਦਾ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੇ ਕਾਰਪੋਰੇਸ਼ਨ 'ਚ ਹੋਰ بڑے ਪੈਂਡਿੰਗ ਕੰਮ ਹੈਗੇ ਨੇ ਜੋ ਕਿ ਸਾਨੂੰ ਪੂਰੀ ਆਪਾਂ ਫਾਈਲ ਤਿਆਰ ਕੀਤੀ ਪਈ ਹੈ ਜੋ-ਜੋ ਚੇਂਜਸ ਹੋਣੇ ਨੇ ਉਹ ਸਾਰੇ ਕੀਤੇ ਜਾਣਗੇ ਚੰਦਰਪਾਲ ਜੀ ਇੱਕ ਚੀਜ਼ ਹੈ ਕਿ ਜਦੋਂ ਜਿੰਨੀ ਚੋਣਾਂ ਦੇ ਵਿੱਚ ਪਿੰਦਰਪਤ ਚੋਣ ਲੜ ਨੂੰ ਮੋਢੀ ਹੋ ਕੇ ਆਈ ਸੀ ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਵੱਲੋਂ ਕਾਫੀ ਤੰਜ ਕੱਸੇ ਗਏ ਸੀਗੇ ਕਿੰਨੇ ਕਿੰਨੇ ਦੇਖਿਆ ਜਾ ਰਿਹਾ ਕਿ ਉਹਨਾਂ ਦੇ ਮਿਲ ਰਿਹਾ ਤੇ ਵੱਡਾ ਜ਼ੋਰਦਾਰ ਤਮਾਚਾ ਵਜਿਆ ਜਗਾ ਵਜਾ ਤਾ ਸਭ ਲੋਕ ਨੂੰ ਜਾ ਰਹੀ ਸਰ ਆਪਾਂ ਕਦੀ ਪਰਸਨਲ ਅਟੈਕ ਵੱਲ ਕਦੀ ਗਏ ਨਹੀਂ ਹੈਗੇ ਸਾਡਾ ਮੇਨ ਹੀ ਏਜੰਡਾ ਹੁੰਦਾ ਹੈ ਕਿ ਆਪਾਂ ਸਿੱਧੇ ਦੇਖਣਾ ਹੈ ਕਿ ਆਪਾਂ ਡਿਵੈਲਪਮੈਂਟ ਦੇ ਕੰਮ ਕਰਨੇ ਨੇ ਵਿਰੋਧੀ ਜੋ ਮਰਜ਼ੀ ਬੋਲੀ ਜਾਣ ਆਪਾਂ ਕਦੀ ਧਿਆਨ ਨਹੀਂ ਦਿੱਤਾ ਮੈਂ ਡਿਵੈਲਪਮੈਂਟ ਤੇ ਹੀ ਜੰਦਾ ਹੈਗਾ ਕਿਉਂਕਿ ਲੰਬੇ ਅੱਦੇ ਤੋਂ ਸ਼ੀਤਲ ਲੰਗਰਾਲ ਵੀ ਰਹੇ ਨੇ ਇਹ ਤੁਹਾਨੂੰ ਜੀਵਨ ਨੂੰ ਵੀ ਜene ਕਾਫੀ ਲੋਕ ਜਿਹੜੇ ਹੈ ਤਰਸਤ ਹੈਗੇ ਨੇ ਕਿਉਂਕਿ ਜਿਹੜਾ ਵੈਸਟਰ ਹਲਕਾ ਹੈ ਤੇ ਕਾਫੀ ਕੰਮ ਇਦਾਂ ਦੇ ਹੈਗੇ ਜਿਹੜੇ ਪੈਂਡਿੰਗ ਹੈਗੇ ਨੇ ਕੀ ਲੱਗਦਾ ਬਜਾਰਤ ਹਸਨਪੁਰ ਤੋਂ ਬਾਅਦ ਹੁਣ ਵੈਸਟਰ ਹਲਕਾ ਜਿਹੜੀ ਤਰਸਤ ਲੋਕਾਂ ਦੀ ਜ਼ਿੰਦਗੀ ਹੈਗੀ ਉਸ ਤੋਂ ਬਾਹਰ ਨਿਕਲ ਪਾਉਣਗੇ ਸਰ ਕਈ ਲੋਕਾਂ ਨੇ ਰਾਜਨੀਤੀ ਨੂੰ ਆਪਣਾ ਰੋਜ਼ਗਾਰ ਬਣਾ ਲਿਆ ਸੀ ਪਿਲੇ 7 ਸਾਲ ਦੇ ਵਿੱਚ ਰਾਜਨੀਤੀ ਨਹੀਂ ਜਲਦੀ ਵਿਖਿਆ ਤੇ ਲੋਕੀ ਆਪਣਾ ਰੋਜ਼ਗਾਰ ਸਾਧਨ ਬਣਾਇਆ ਸੀ ਆਪਾਂ ਉਹ ਚੀਜ਼ਾਂ ਵੱਲ ਲੋਕਾਂ ਦਾ ਧਿਆਨ ਹਟਾਣਾ ਕਿਆ ਕਰ ਰੋਜ਼ਗਾਰ ਦਾ ਸਾਧਨ ਹੁੰਦਾ ਹੈ ਸੇਵਾ ਦਾ ਮਾਧਿਅਮ ਹੈ ਤੇ ਲੋਕ ਕਿ ਅਗਰ ਕੋਈ ਰਾਜਨੀਤਾ ਚਾਵੇ ਕਿ ਮੈਂ ਸੇਵਾ ਕਰਨੀ ਹੈ ਤੇ ਉਹ ਬਹੁਤ ਕੁਝ ਕਰ ਸਕਦਾ ਤੇ ਐ ਹੀ ਸਾਡਾ ਮੇਨ ਅਜੰਡਾ ਹੈ ਜਲੰਧਰ ਵੈਸ ਤੇ ਤੁਸੀਂ ਦੇਖਿਓ ਆਵੇਂ 2 ਸਾਲਾਂ ਦੇ ਵਿੱਚ ਆਪਾਂ 7 ਸਾਲਾਂ ਦੇ ਕੰਮ ਕਰਾਂਗੇ ਜੋ ਪਿਛੇ ਪੈਂਡਿੰਗ ਹੋਏ